ਸਾਰੇ ਧਰਮ ਸਾਰਿਆਂ ਵਾਸਤੇ ਉਹਨਾਂ ਧਰਮਾਂ ਨੂੰ ਰੱਖਿਆ ਕਰਨ ਵਾਸਤੇ ਆ ਸਾਡੀ ਸਾਰਿਆਂ ਦੀ ਜੰਗਵਾਰੀ ਹੈ ਬੜੇ ਦੁੱਖ ਨਾਲ ਕਹਿਣਾ ਚਾਹੁੰਦਾ ਹੈ ਕਿ ਪਿਛਲੇ 10 ਸਾਲਾਂ 'ਚ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਜਿਹੜੀਆਂ ਬੇਅਦਬੀਆਂ ਹੋਈਆਂ ਉਹਦੇ ਤੇ ਲਗਾਤਾਰ ਸਿਆਸਤ ਕੀਤੀ ਗਈ ਸਾਡੀ ਸਰਕਾਰ ਦੇ ਦੌਰਾਨ ਬੇਅਦਬੀ ਹੋਈ ਅਸੀਂ ਚਾਹੁੰਦੇ ਸੀ ਕਿ ਇਮੀਡੀਏਟਲੀ ਦੋਸ਼ੀ ਫੜੇ ਜਾਣ ਪਰ ਉਸੇ ਟਾਈਮ ਤੋਂ ਸਿਆਸਤ ਸ਼ੁਰੂ ਹੋ ਗਈ ਜਿੰਨੀਆਂ ਪਾਰਟੀਆਂ ਸੀ ਉਹਨਾਂ ਦਾ ਨਿਸ਼ਾਨਾ ਦੁਸ਼ਮਣਾਂ ਨੂੰ ਫੜਨਾ ਨਹੀਂ ਦੋਸ਼ੀਆਂ ਨੂੰ ਫੜਨਾ ਨਹੀਂ ਉਹਨਾਂ ਨੂੰ ਸੀ ਕਿ ਹੁਣ ਇਹਦੇ ਤੇ ਸਿਆਸਤ ਖੇਡ ਕੇ ਆਪ ਆਪ ਇੱਕ ਪਾਰਟੀ ਦੀ ਜਾਂ ਚਲਦੀ ਸਰਕਾਰ ਨੂੰ ਬਦਨਾਮ ਕਰਨਾ ਅਸੀਂ ਜਾਂਚ ਸ਼ੁਰੂ ਕੀਤੀ ਨਾਲ ਦੇ ਨਾਲ ਸਾਰੇ ਕਾਂਗਰਸ ਪਾਰਟੀ ਦੇ ਜੁਗੀਆਂ ਪਾਰਟੀਆਂ ਦੇ ਜਥੇਬੰਦੀਆਂ ਨੇ ਕਿਹਾ ਕਿ ਅਸੀਂ ਜਾਂਚ ਇੱਥੋਂ ਨਹੀਂ ਕਰਾਉਣੀ ਅਸੀਂ ਸੀਬੀਆ ਤੋਂ ਕਰਾਉਣੀ ਹੈ ਤੇ ਸਾਡੇ ਹੱਥੋਂ ਜਾਂਚ ਬਾਹਰ ਭੇਜ ਦਿੱਤੀ। ਮਤਲਬ ਉਹਨਾਂ ਦਾ ਸੀ ਕਿ ਦੋਸ਼ੀ ਨਾ ਫੜੇ ਜਾਣ ਕਿ ਇਹ ਡਿਲੇ ਹੋ ਜੇ ਤੇ ਇਹਦੇ ਨਾਲ ਸਿਆਸਤ ਕੀਤੀ ਜਾਏ। ਅਸੀਂ ਉਦੋਂ ਵੀ ਕਿਹਾ ਸੀ ਕਿ ਬੇਅਦਬੀਆਂ ਤੇ ਸਿਆਸਤ ਨਹੀਂ ਹੋਣੀ ਚਾਹੀਦੀ। ਪਰ ਲੋਕ ਲੋਕੀ ਸੋਚਦੇ ਸੀ ਕਿ ਆਹ ਜਿਹੜੀਆਂ ਪਾਰਟੀਆਂ ਸਿਆਸਤ ਨਹੀਂ ਕਰ ਰਹੀਆਂ ਪਰ ਆ ਪਾਰਟੀਆਂ ਕੋਈ ਸਚਾਈ ਦੀ ਗੱਲ ਕਰ ਰਹੀਆਂ ਪਰ ਹੋਇਆ ਕੀ ਲਗਾਤਾਰ ਪਿਛਲੇ 10 ਸਾਲ ਸਿਆਸਤ ਕੀਤੀ ਗਈ ਵੋਟਾਂ ਲੈਣ ਵਾਸਤੇ ਇੱਕ ਪੰਜਾਬ ਦੀ ਖੇਤਰੀ ਪਾਰਟੀ ਜਿਸ ਪਾਰਟੀ ਨੇ 10 ਸਾਲ ਆਪਣੀ ਸਰਕਾਰ ਦੇ ਦੌਰਾਨ ਇੰਨੀ ਮਿਹਨਤ ਕਰਕੇ ਪੰਜਾਬ ਨੂੰ ਅੱਗੇ ਲੈ ਕੇ ਗਈ ਅਜੇ ਵਧੀਆ ਕੰਮ ਕੀਤੇ ਇਨ੍ਹਾਂ ਪਾਰਟੀਆਂ ਨੂੰ ਡਰ ਲੱਗ ਗਿਆ ਕਿ ਜੇ ਆਪਾਂ ਨਾ ਰੋਕਿਆ ਨਾ ਬਦਨਾਮ ਕੀਤਾ ਨਾ ਕੋਈ ਇਸ਼ੂ ਲੱਭਿਆ ਤੇ ਆ ਸਰਕਾਰ ਵਾਪਸ ਅਕਾਲੀ ਦਲ ਦੀ ਆ ਜਾਊਗੀ ਕਿਉਂਕਿ ਕੰਮ ਹੀ ਇਹਨੇ ਕੀਤੇ ਸੀ ਮੇਰੇ ਮਨ 'ਚ ਦੋ ਤਿੰਨ ਸਵਾਲ ਹੈ ਕਿ ਸਰਕਾਰ ਸਾਡੀ ਹੋਏ ਸਰਕਾਰ ਨੂੰ ਬਦਨਾਮ ਕਰਨ ਵਾਸਤੇ ਬੇਅਦਮੀਆਂ ਕੀਤੀਆਂ ਜਾਣ ਮਤਲਬ ਕੀ ਹੈ ਕਿ ਸਰਕਾਰ ਪ੍ਰਣਾਮ ਕੀਤਾ ਮਤਲਬ ਤਾਕਤਾਂ ਲੱਗੀਆਂ ਉਹਦੇ ਮਗਰ ਕਰਨ ਵਾਸਤੇ ਤੇ ਹੁਣ ਤੁਸੀਂ 10 ਸਾਲਾਂ ਚ ਦੇਖ ਲਓ ਹੁਣ ਜਿਹੜੀਆਂ ਪਿਛਲੇ ਦਿਨਾਂ ਚ ਗੱਲਾਂ ਹੋਈਆਂ ਮੈਂ ਆਹ ਇਸ਼ੂ ਵਾਪਸ ਕਿਉਂ ਲੈ ਕੇ ਆਇਆ ਇਸ ਲਈ ਲੈ ਕੇ ਆਇਆ ਕਿ ਇਹ ਸਿਆਸਤ ਹਲੇ ਤੱਕ ਵੀ ਬੰਦ ਨਹੀਂ ਹੋਈ ਥੋੜੇ ਦਿਨ ਪਹਿਲੇ ਆਮ ਆਦਮੀ ਪਾਰਟੀ ਨੇ 3.5 ਸਾਲ ਕੁਝ ਨਹੀਂ ਕੀਤਾ ਹੁਣ ਕਹਿੰਦੇ ਜੀ ਇਲੈਕਸ਼ਨ ਆ ਗਿਆ ਅਸੀਂ ਇੱਕ ਬੇਅਦਬੀਆਂ ਰੋਕਣ ਵਾਸਤੇ ਅਸੀਂ ਨਵਾਂ ਬਿੱਲ ਲੈ ਕੇ ਆ ਰਹੇ ਹਾਂ ਇੱਕ ਡਰਾਮਾ ਸ਼ੁਰੂ ਕਰ ਦਿੱਤਾ ਤੇ ਇਸ ਡਰਾਮੇ ਦੇ ਵਿੱਚ ਕਈ ਐਗੀਆਂ ਚੀਜ਼ਾਂ ਖਲਾਸੀ ਨਿਕਲ ਗਏ ਜਿਹੜੀ ਪੰਜਾਬ ਦੀ ਜਨਤਾ ਨੂੰ ਸੋਚਣ ਦੀ ਲੋੜ ਹੈ ਪਹਿਲੀ ਗੱਲ ਜਦੋਂ ਅਰਦਾਸ ਕਰਕੇ ਸੈਸ਼ਨ ਸ਼ੁਰੂ ਹੋਇਆ ਤੇ ਕਾਂਗਰਸ ਦੇ ਐਮਐਲਏ ਪ੍ਰਗਟ ਸਿੰਘ ਨੇ ਕੀ ਕੀਆ ਜੋ ਅਸੀਂ ਕਹਿੰਦੇ ਸੀ ਪਿਛਲੇ 5 ਸਾਲ ਕਿ ਕਾਂਗਰਸ ਸਿਆਸਤ ਕਰ ਰਹੀ ਹੈ 5 ਸਾਲ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਰਹੇ ਤੇ 5 ਸਾਲ ਉਹਨਾਂ ਨੇ ਸਿਆਸਤ ਕੀਤੀ ਐਸਤੇ ਦੋਸ਼ੀਆਂ ਨੂੰ ਫੜਦਾ ਤਾਂ ਨਾਮੋ ਨਿਸ਼ਾਨੀ ਉਹਨਾਂ ਦਾ ਇੰਟਰਸਟ ਹੀ ਨਹੀਂ ਸੀ ਪਰ ਕੱਲੀ ਐ ਸੀ ਕਿ ਜਦੋਂ ਇਲੈਕਸ਼ਨ ਆਉਂਦੇ ਸੀ ਉਹਨੂੰ ਪਤਾ ਹੈ ਕਾਲੀ ਦਲ ਤੋਂ ਡਰ ਸੀ ਕਿ ਕਾਲੀ ਦਲ ਦੇ ਉੱਤੇ ਆ ਫਿਰ ਤੋਂ ਦੱਪਾ ਪਾ ਦਈਏ ਉਹ ਪ੍ਰਗਟ ਸਿੰਘ ਨੇ ਆਪ ਕਿਹਾ ਕਿ ਅੱਜ ਆਪਰ ਅਰਦਾਸ ਕਰਕੇ ਆਪਾਂ ਸੈਸ਼ਨ 'ਚ ਬੈਠੇ ਆ ਤੇ ਮੈਂ ਸੱਚੀ ਦੱਸਣਾ ਚਾਹਣਾ ਹੈ ਕਿ ਸਾਡੀ ਪਾਰਟੀ ਨੇ ਬੇਅਦਬੀਆਂ ਦੇ ਦੋਸ਼ਿਆਂ ਨੂੰ ਫੜਨਾਂ ਦੀ بجائے ਸਿਆਸਤ ਕੀਤੀ ਦੇਖੋ ਉਹਨਾਂ ਦੇ ਸਿਟਿੰਗ ਐਮਐਲਏ ਨੇ ਕਿਹਾ ਉਹਦੇ ਬਾਅਦ ਸੁਖੀ ਰੰਧਾਵੇ ਦਾ ਤੁਸੀਂ ਇੰਟਰਵਿਊ ਦੇਖੋ ਜੋ ਹੋਮ ਮਿਨਿਸਟਰ ਸੀ ਸੁਖੀ ਰੰਧਾਵਾ ਆਪ ਕੀ ਕਹ ਰਹੇ ਕਿ ਸਾਡੀ ਮੈਂ ਉਹਨਾਂ ਐਸਆਈਟੀ ਦੀ ਮੀਟਿੰਗਾਂ 'ਚ ਹੁੰਦਾ ਸੀ ਤੇ ਉਹ ਐਸਆਈਟੀ ਦਾ ਮਕਸਦ ਦੋਸ਼ਿਆਂ ਫੜਨਾ ਨਹੀਂ ਸੀ ਲੰਬਾ ਪਾਉਣਾ ਸੀ ਸਿਆਸਤ ਕਰਨੀ ਸੀ ਕੀ ਆਪ ਸਭ ਤੋਂ ਵੱਡੇ ਹੂੰ ਕਾਂਗਰਸ ਦੋਸ਼ੀ ਨਹੀਂ ਹੈ ਜਿਹੜੀ ਕਾਂਗਰਸ ਪਾਰਟੀ ਨੇ ਟੈਂਕਾਂ ਟੋਪਨ ਦਰਬਾਰ ਸਾਹਿਬ ਤੇ ਹਮਲਾ ਕੀਤਾ ਆਪਾਂ ਬਾਰ ਬਾਰ ਉਹਨੂੰ ਮਾਫ ਕਰਦੇ ਰਹਿੰਨੇ ਆ ਅ ਜਦੋਂ ਐਡੀ ਵੱਡੀ ਗੱਲ ਹੋਈ ਬੇਅਦਬੀ ਤੇ ਤੇ ਉਹ ਸਿਆਸਤ ਕਰਦੇ ਹਲੇ ਵੀ ਨਾ ਹਟਦੇ ਵੀ ਦੂਜੀ ਗੱਲ ਜਿਹੜੀ ਮੈਂ ਕਹਿਣਾ ਚਾਹਣਾ ਆ ਆ ਦੇਖ ਲਓ ਆਮ ਆਦਮੀ ਪਾਰਟੀ ਤੇ ਮੈਂ ਅੱਜ ਸਹੀ ਕਹਿਣਾ ਚਾਹਣਾ ਤੁਸੀਂ ਜਿੰਨੀਆਂ ਵੀ ਬੇਅਦਬੀਆਂ ਹੋਈਆਂ ਪਿਛਲੇ 5-10 ਸਾਲ ਤੋਂ ਦੇਖੋਗੇ ਆ ਜਿਹੜੀ ਸ਼ੁਰੂਆਤ ਹੋਈ ਹੈ ਆ ਆਮ ਆਦਮੀ ਪਾਰਟੀ ਦੇ ਲੀਡਰ ਨਿਕਲ ਗਏ ਜੇ ਤੁਸੀਂ ਸੱਚੀ ਜਾਂਚ ਕਰਾਈ ਜਾਵੇ ਹੁਣ ਆਮ ਆਦਮੀ ਪਾਰਟੀ ਨੇ ਹੁਣੀ ਸੈਸ਼ਨ ਜਿਹੜਾ ਹੁਣ ਖਤਮ ਹੈ ਕੀ ਡਰਾਮਾ ਕੀਤਾ ਕਿ ਅਸੀਂ ਬੇਅਦਬੀਆਂ ਤੇ ਬਿੱਲ ਲੈ ਕੇ ਆਏ ਆ ਤੇ ਆਮ ਆਦਮੀ ਪਾਰਟੀ ਦਾ ਸੱਚੀ ਚਿਹਰਾ ਕੀ ਹੈ ਜਦੋਂ ਮਲੇਰ ਕੋਟਲਾ ਨਰੇਸ਼ ਯਾਦਵ ਉਹਨਾਂ ਦਾ ਲੀਡਰ ਆਮ ਆਦਮੀ ਪਾਰਟੀ ਨੇ ਸਾਡੀ ਸਰਕਾਰ ਸਾਡੀ ਸਰਕਾਰ ਨੂੰ ਰੋਕਣ ਵਾਸਤੇ ਬੇਅਦਬੀਆਂ ਦਾ ਕੰਮ ਸ਼ੁਰੂ ਹੋ ਗਿਆ ਤੇ ਇੱਕ ਉਹਨਾਂ ਦਾ ਐਮਐਲਏ ਫੜਿਆ ਗਿਆ ਕਰਦੇ ਬੇਅਦਬੀ ਕੁਰਾਨ ਸ਼ਰੀਫ ਦੀ ਬੇਅਦਬੀ ਕਰਦਾ ਫੜਿਆ ਗਿਆ ਮਲੇਰਕੋਟਲੇ ਫੜਿਆ ਗਿਆ ਆ ਉਹਦੀ ਫੋਟੋ ਹੈ ਤੇ ਹੁਣ ਉਹਨੂੰ ਬਚਾਉਣ ਤੇ ਲੱਗ ਗਏ ਜੇ ਉਹਨੇ ਬੇਅਦਬੀ ਕੀਤੀ ਹੈ ਉਹਦੇ ਵਕੀਲ ਕੌਣ ਸੀ ਹਰਜੋਤ ਬੈਂਸ ਜੋ ਮਨਿਸਟਰ ਹੈ ਦੇਖੋ ਬੇਅਦਬੀ ਆਮ ਆਦਮੀ ਪਾਰਟੀ ਦੇ ਨਰੇਸ਼ ਆਦਮ ਐਮ ਐਲ ਏ ਕਰ ਉਹਨੇ ਕੀਤੀ ਹੈ ਤੇ ਉਹਦੀ ਵਕਾਲਤ ਉਹਨੂੰ ਬਚਾਉਣ ਵਾਸਤੇ ਆਮ ਆਦਮੀ ਪਾਰਟੀ ਦਾ ਮਨਿਸਟਰ ਹਰਜੋਤ ਬੈਂਸ ਤੇ ਹਰਪਾਲ ਚੀਮਾ ਦੋਨੋਂ ਵਕੀਲ ਹਰ ਕੇਸ ਵਿੱਚ ਇਕੱਠੇ ਜਾਂਦੇ ਸੀ ਉਹਨੂੰ ਆਫੀਸ਼ੀਅਲੀ ਵਕੀਲ ਉਹਨਾਂ ਦੇ ਤੇ ਉਹਨਾਂ ਨੂੰ ਬਚਾਉਣ ਵਾਸਤੇ ਲੱਗੇ ਜਦੋਂ ਇਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਕਨਵਿਕਟ ਹੋਣਾ ਹੈ ਤੁਸੀਂ ਦੇਖੋ ਕਿੰਡੀ ਵੱਡੀ ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿੱਡੀ ਵੱਡੀ ਕਾਂਸਪਰੇਸੀ ਹੈ ਝਾੜੂ ਵਾਲਿਆਂ ਦੀ ਕਿਉਂਕਿ ਇਹਨਾਂ ਨੂੰ ਪਤਾ ਹੈ ਯਾਦਵ ਨੇ ਇਹਨੂੰ ਡਰਾਤਾ ਹੋਣਾ ਹੈ ਕਿ ਮੈਂ ਤਾਂ ਫਿਰ ਦੱਸੂਗਾ ਸਾਰੀਆਂ ਜਿੰਨੀਆਂ ਬੇਅਦਬੀ ਹੋਈਆਂ ਝਾੜੂ ਵਾਲਿਆਂ ਨੇ ਕਰਾਈਆਂ ਕੇਜਰੀਵਾਲ ਤੇ ਕਹਿੰਦੇ ਹੋਈਆਂ ਤੁਸੀਂ ਦੇਖ ਲਓ 30 ਨਵੰਬਰ 2024 ਸਮਝੋ 7 ਮਹੀਨੇ ਪਹਿਲੇ ਵਰਡੈਕਟ ਹੁੰਦਾ ਜਿੱਥੇ ਆ ਨਰੇਸ਼ ਯਾਦਵ ਨੂੰ ਸੈਸ਼ਨ ਕੋਰਟ ਕਨਵਿਕਟ ਕਰਦਾ ਕਿ ਬੇਅਦਬੀ ਇਹਨੇ ਕਰਾਈ ਹੈ ਪਰ ਉਹਦੇ ਤੁਸੀਂ ਇਹ ਇਹਨਾਂ ਨੂੰ ਪਤਾ ਲੱਗ ਗਿਆ ਸੀ ਹਰਪਾਲ ਚੀਮੇ ਨੂੰ ਤੇ ਹਰਜੋੜ ਬੈਂਸ ਨੂੰ ਕਿ ਇਹ ਕਨਵੈਕਸ਼ਨ ਹੋਊਗੀ ਇਹਨਾਂ ਨੇ ਕੀ ਕੀਤਾ 2 ਮਹੀਨੇ ਪਹਿਲੇ ਤਕਰੀਬਨ 18 ਨਵੰਬਰ ਨੂੰ ਜਾਂ 1 ਮਹੀਨਾ ਪਹਿਲੇ ਹੀ ਪੁਲਿਸ ਅਫਸਰਾਂ ਦੀ ਡਿਊਟੀ ਲਾਤੀ ਕਿ ਜਿਹੜੇ ਕੰਪਲੇਨੈਂਟ ਨੇ ਆ ਕੰਪਲੇਂਟ ਕੀਤੀ ਹੈ ਕਿ ਨਰੇਸ਼ ਯਾਦਵ ਨੇ ਬੇਇੱਜ਼ਤੀ ਕਰਾਈ ਹੈ ਉਹਨੂੰ ਪ੍ਰੈਸ਼ਰ ਪਾਇਆ ਕਿ ਉਹ ਵਾਪਸ ਲੈ ਲੈ ਕੰਪਲੇਟ ਦੇਖੋ ਕਿੰਦੀ ਮਾੜੀ ਗੱਲ ਕੀਤੀ ਹੈ ਸਰਕਾਰ ਨੇ ਉਦੇ ਬਾਅਦ ਡੀਸੀ ਨੂੰ ਕਿਹਾ ਚੀਫ ਮਿਨਿਸਟਰ ਨੇ ਕੇਜਰੀਵਾਲ ਨੇ ਕਿ ਤੂੰ ਸੈਸ਼ਨ ਕੋਰਟ ਚ ਅਰਜ਼ਾ ਦੇਓ ਕਿ ਆ ਕੇਸ ਹੀ ਵਿਡਰੋਅ ਕੀਤਾ ਜਾਏ ਕਿਉਂਕਿ ਕੰਪਲੇਨੈਂਟ ਨੇ ਵਿਡਰੋਅ ਕਰਤਾ ਡੀਸੀ ਆਫੀਸ਼ਲੀ ਡੀਏ ਨੂੰ ਕਹਿ ਕੇ ਤੁਸੀਂ ਦੇਖ ਲਓ 18 ਨਵੰਬਰ ਨੂੰ ਡੀਸੀ ਬਲੇਰਕੋਟਲਾ ਲਿਖਦਾ 18 ਨਵੰਬਰ ਨੂੰ ਤੇ 3 ਨੂੰ ਕਨਵਿਕਸ਼ਨ ਹੈ 3 ਨੂੰ ਕਨਵਿਕਸ਼ਨ ਹੈ ਤੇ 18 ਨੂੰ ਜਿੰਨ 12 ਦਿਨ ਪਹਿਲੇ ਇੰਨਾ ਪੈਨਿਕ ਹੋ ਗਿਆ ਕਿ ਹੁਣ ਤਾਂ ਅੰਦਰ ਜਾਊਗਾ ਕਨਵੈਕਸ਼ਨ ਹੋ ਗਈ ਸਾਡੀ ਬੰਦਮੀ ਹੋ ਗਈ ਤੇ ਡੀਸੀ ਲਿਖਦਾ ਟਰਨੀ ਜਨ ਆਪਣੇ ਜਿਹੜਾ ਡੀਐਨਯੂ ਤੇ ਡੀਏ ਸੈਸ਼ਨ ਕੋਰਟ ਕੋਲ ਜਾਂਦਾ ਸੈਸ਼ਨ ਕੋਰਟ ਜੱਜ ਜੀ ਸਾਹਿਬ ਨੇ ਆਪਣੇ ਵਰਡਿਟਸ ਲਿਖਿਆ ਕਿ ਮੈਨੂੰ ਡੀਸੀ ਦੇ ਸਾਨੂੰ ਲਿਖ ਕੇ ਦਿੱਤਾ ਕਿ ਇਹ ਕੇਸ ਨੂੰ ਡਰਾ ਕੀਤਾ ਜਾਵੇ ਤੇ ਇਹਦੇ ਤੇ ਕੋਈ ਇਹਦੇ ਤੇ ਕੋਈ ਫੈਸਲਾ ਨਾ ਕੀਤਾ ਜਾਏ ਕਿਉਂਕਿ ਕੰਪਲੇਨੈਂਟ ਨੇ ਕੰਪਲੇਨਟ ਵਿਡਰੋ ਕਰ ਲਈ ਪਰ ਮੈਂ ਸਿਰ ਝੁਕਦਾ ਜੱਜ ਸਾਹਿਬ ਤੇ ਜਿਨ੍ਹਾਂ ਨੇ ਫਿਰ ਵੀ ਕਿਉਂਕਿ ਮੈਰਿਟ ਸਾਹਮਣੇ ਸੀ ਉਹਨਾਂ ਦੇ ਉਹਨਾਂ ਪ੍ਰੂਫ ਇੰਨੇ ਸੀ ਕਿ ਆ ਆਮ ਆਦਮੀ ਪਾਰਟੀ ਨੇ ਕਰਾਇਆ ਹੈ ਤੇ ਉਹਨੂੰ ਕਨਵਿክት ਕੀਤਾ ਨਰੇਸ਼ ਆਦਮ ਬੇਸ਼ਰਮੀ ਦੀ ਹੱਦ ਇਹ ਤੋਂ ਵੀ ਟੱਪ ਜਾਂਦੀ ਹੈ ਜਦੋਂ 15 ਦਿਨ ਬਾਅਦ ਜਿਨੇ ਬੇਅਦਬੀ ਕਰਾਈ ਕੁਰਾਨ ਸ਼ਰੀਫ ਦੀ 15 ਦਿਨ ਬਾਅਦ ਆਮ ਆਦਮੀ ਪਾਰਟੀ ਉਹਨੂੰ ਦਿੱਲੀ ਟਿਕਟ ਦੇ ਦਿੰਦੀ ਹੈ ਮੈਂ ਪੰਜਾਬ ਦੀ ਜਨਤਾ ਨੂੰ ਕਹਿਣਾ ਚਾਹਣਾ ਹੈ ਕੀ ਤੁਸੀਂ ਇਹਨਾਂ ਲੋਕ ਐਸ ਪਾਰਟੀ ਤੇ ਇਤਬਾਰ ਕਰ ਸਕਦੇ ਪਿਛਲੇ 10 ਸਾਲ ਪੰਜਾਬ ਦੀ ਸਿਆਸਤ ਕੱਲੀ ਬੇਅਦਬੀ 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 ਤੇ ਰਹੀ ਹੈ ਆਪਾਂ ਕਿਤੇ ਸੋਚਿਆ ਨਹੀਂ ਕਿ ਕਿਸ ਪਾਰਟੀ ਨੂੰ ਬਦਨਾਮ ਕਰਨ ਤੇ ਲੱਗ ਗਿਆ ਜਿਹੜੀ ਪਾਰਟੀ ਪੈਦਾ ਗੁਰੂ ਘਰਾਂ ਚੋਂ ਹੋਈ ਹੈ ਜਿਹੜੀ 105 ਸਾਲ ਗੁਰੂ ਘਰਾਂ ਦੀ ਰੱਖਿਆ ਕਰਨ ਵਾਸਤੇ ਕਹੀ ਹੈ ਉਸ ਪਾਰਟੀ ਨੂੰ ਕਿਹੜੇ ਲੋਕ ਉਹ ਪਾਰਟੀਆਂ ਕਾਂਗਰਸ ਤੇ ਆ ਝਾੜੂ ਵਾਲੇ ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਆਪ ਹਮਲਾ ਕੀਤਾ ਜਿਨ੍ਹਾਂ ਨੇ ਹਜ਼ਾਰਾਂ ਬੇਅਦਬੀ ਕੀਤੀਆਂ ਉਹਨਾਂ ਦੀ ਆਪਾਂ ਗੱਲਾਂ 'ਚ ਆ ਗਏ ਤੇ ਜਿਹੜੇ ਗੁਰੂ ਘਰ ਦੀ ਸੇਵਾ ਕਰਨ ਵਾਲੇ ਆ ਉਹਨਾਂ ਨੂੰ ਹਟਾਉਣ ਵਾਸਤੇ ਇਹਨਾਂ ਨੇ ਪ੍ਰਚਾਰ ਕੀਤਾ ਤੇ ਆਪਾਂ ਉਹਨਾਂ ਦੀ ਗੱਲਾਂ 'ਚ ਆ ਗਏ ਮੈਂ ਪੰਜਾਬ ਦੀ ਜਨਤਾ ਨੂੰ ਖਾਸ ਕਰਕੇ ਆਪਣੇ ਸਿੱਖ ਕੌਮ ਨੂੰ ਬੇਨਤੀ ਕਰਨਾ ਚਾਹਣਾ ਹਲੇ ਵੀ ਨਹੀਂ ਆਪਾਂ ਜਾਗਾਂਗੇ ਕੀ ਅਸਲੀਅਤ ਕੀ ਹੈ ਤੇ ਐਡੇ ਬੇਸ਼ਰਮ ਹੈ ਕਿ ਐਕਟ ਲੈ ਕੇ ਆ ਰਿਹਾ ਹੈ ਤੇ ਐਕਸ ਕੀ ਲਿਖਿਆ ਜੇ ਜਾਣ ਕੇ ਐਕਟ ਨਹੀਂ ਆਉਂਦਾ ਹੈ ਉਹ ਤੇ ਦਿਖਾਉਣ ਵਾਸਤੇ ਫਿਰ ਸਿਲੈਕਟ ਕਮੇਟੀ ਚ ਕਿਉਂ ਭੇਜਿਆ ਕਿ 6 ਮਹੀਨੇ ਅਸੀਂ ਉਹਦੇ ਤੇ ਡਿਸਕਸ਼ਨ ਕਰਾਂਗੇ ਸਾਢੇ 3 ਸਾਲ ਪਹਿਲੇ ਕਿਉਂ ਵੀ ਲੈ ਕੇ ਆਏ ਆ ਤੁਹਾਡੇ ਕੋਲੇ ਸਾਢੇ 3 ਸਾਲ ਸੀ ਡਿਸਕਸ਼ਨ ਕਰਦੇ ਆ ਇੱਕ ਡਰਾਮਾ ਸੀ ਕਿਉਂਕਿ ਇਹਨਾਂ ਉੱਤੇ ਇੰਨੇ ਇਲਜ਼ਾਮ ਲੱਗੇ ਜਾਂਦੇ ਆ ਕ੍ਰਾਪਸ਼ਨ ਤੇ ਜ਼ਮੀਨਾਂ ਕਬਜ਼ਾ ਕਰਨ ਤੇ ਗੈਂਗਸਟਰ ਤੇ ਪੈਸੇ ਲੈਂਦੇ ਲੋਕਾਂ ਨੂੰ ਲੁੱਟਦੇ ਆਪਣੀ ਲੋਕਾਂ ਦੇ ਮਨ ਡਾਇਰੈਕਸ਼ਨ ਚੇਂਜ ਕਰਨਾ ਚਾਹੁੰਦੇ ਸੀ ਉਹ ਸੋਣਦੇ ਸੀ ਜਿਵੇਂ ਪਹਿਲੇ ਅਸੀਂ ਝੂਠ ਬੋਲ ਕੇ ਡਰਾਮਾ ਕਰਕੇ ਲੋਕਾਂ ਨੂੰ ਗੁੰਮਰਾਹ ਕਰਕੇ ਅਸੀਂ ਵਾਪਸ ਸਰਕਾਰ ਲਿਆਂਦੀ ਤੇ ਲਿਆਂਦੀ ਹੁਣ ਅਸੀਂ ਉਹ ਕੰਮ ਕਰਨਾ ਪਰ ਇਹ ਐਕਟ ਚੰਨੜ ਕੀ ਲਿਖਿਆ ਕਿ ਜਿਹੜਾ ਬੇਅਦਬੀ ਕਰਾਉਣ ਦੇ ਜਿਹੜਾ ਬੇਅਦਬੀ ਕਰੂਗਾ ਜੇ ਉਹਦੀ ਕੋਈ ਵੀ ਮਦਦ ਕਰਦਾ ਹੈ ਉਹਨੂੰ ਵੀ ਉਸ ਕੇਸ 'ਚ ਅੰਦਰ ਕੀਤਾ ਜਾਊਗਾ ਫਿਰ ਮੁੱਖ ਮੰਤਰੀ ਜੀ ਕੇਜਰੀਵਾਲ ਸਾਹਿਬ ਸਭ ਤੋਂ ਪਹਿਲੇ ਥੋਡੇ ਦੇ ਪਰਚਾ ਹੋਣਾ ਚਾਹੀਦਾ ਤੁਸੀਂ ਬੇਅਦਬੀ ਕਰਨ ਵਾਲੇ ਜਿਹੜਾ ਕਨਵਿਕਟਡ ਹੈ ਜਿਹਨੂੰ ਤੁਸੀਂ ਆਹ ਦੇਖੋ ਚਾਕਲੇਟ ਖਵਾ ਰਹੇ ਹੋ ਆ ਮਠਾਈਆਂ ਖਵਾ ਰਹੇ ਹੋ ਐਸ ਤੁਸੀਂ ਖਵਾ ਰਹੇ ਹੋ ਐਸ ਬੰਦੇ ਨੂੰ ਜਿਹਨੇ ਥੋਡੇ ਕਹਿਨ ਤੇ ਬੇਅਦਬੀ ਕੀਤੀ ਕ੍ਰਾਂਸ਼ੀਵ ਦੀ ਉਹ ਕਨਵੈਕਟ ਵੀ ਹੋ ਗਿਆ ਹੈ ਤੁਹਾਨੂੰ ਅੰਦਰ ਹੋਣਾ ਦੇਣਾ ਚਾਹੀਦਾ ਤੁਹਾਡੇ ਪਰਚਾ ਕਿਉਂ ਤੁਸੀਂ ਐਸੇ ਹੀ ਬੰਦੇ ਨੂੰ ਵਾਪਸ ਟਿਕਟ ਦਿੱਤੀ ਐਸੇ ਹੀ ਬੰਦੇ ਨੂੰ ਬਚਾਉਣ ਵਾਸਤੇ ਤੁਸੀਂ ਪੰਜਾਬ ਦੇ ਅਫਸਰਾਂ ਨੂੰ ਡੀਸੀ ਨੂੰ ਵਰਤ ਕੇ ਪਟੀਸ਼ਨ ਕਰਾਈ ਤੇ ਵੱਡੀ ਗੱਲ ਹੈ ਇਹਨੂੰ ਬਚਾਉਣ ਵਾਸਤੇ ਕੌਣ ਦੋ ਵਕੀਲ ਖੜੇ ਹੋਏ ਹਰਜੋਤ ਪੈਂਸ ਤੇ ਆ ਜਿਹੜਾ ਆਪਣਾ ਫਾਈਨੈਂਸ ਮਿਨਿਸਟਰ ਹੈ ਹਰਪਾਲ ਚੀਮਾ ਆ ਕੋਡ ਦਾ ਕੋਡ ਦਾ ਆਫੀਸ਼ਲ ਰਿਕਾਰਡ ਹੈ ਇਹ ਤਾਂ ਮਤਲਬ ਇੰਨਾ ਤੇ ਪਰਚਾ ਹੋਣਾ ਚਾਹੀਦਾ ਹੈ ਕਿ ਇਹ ਹਰਜੋਤ ਬੈਂਸ ਤੇ ਆ ਪੰਜਾਬ ਦੇ ਕੈਬਨਿਟ ਕਿਉਂ ਰੱਖੇ ਆ ਕਿਉਂ ਨਹੀਂ ਇਹਨਾਂ ਦਾ ਇਹਨੂੰ ਕੱਢ ਕੇ ਅੰਦਰ ਕੀ ਅਨੁਸਰ ਅਸਤੀਫਾ ਲਵਾ ਜਾਂਦਾ ਪੰਜਾਬ ਦੀ ਜਨਤਾ ਨੂੰ ਸੋਚਣ ਦੀ ਲੋੜ ਹੈ ਆਪਣੇ ਕੌਣ ਹੈ ਤੇ ਬਾਹਰ ਕੌਣ ਹੈ ਕਾਂਗਰਸ ਦੇ ਸਮੇਂ ਚ ਦਰਬਾਰ ਸਾਹਿਬ ਦੇ ਅੰਦਰ ਅੰਦਰ ਤੁਸੀਂ ਦੇਖੋ ਇੱਕ ਅੰਦਰ ਜਾ ਕੇ ਬੇਅਦਬੀ ਕਰਨ ਦੀ ਕੋਸ਼ਿਸ਼ ਹੋਈ ਉਸ ਬੰਦੇ ਨੂੰ ਤੁਸੀਂ ਦੇਖ ਲਓ ਉਹਦੀ ਕੋਈ ਇਨਵੈਸਟੀਗੇਸ਼ਨ ਨਹੀਂ ਕੀਤੀ ਇਹਨਾਂ ਨੇ ਕਾਂਗਰਸ ਨੇ ਤੇ ਨਾਲ ਦੇ ਨਾਲ ਉਹਦਾ ਸਨਸਕਾਰ ਕਰਾਤਾ ਕੋਈ ਉਹਦਾ ਡੀਐਨਏ ਟੈਕਨਿਕ ਕਿਉਂਕਿ ਉਹ ਦਬਾਉਣਾ ਚਾਹੁੰਦੇ ਸੀ ਉਵੇਂ ਹੀ ਤੁਸੀਂ ਦੇਖੋ ਪਿਛਲੇ ਸਾਢੇ 3 ਸਾਲਾਂ 'ਚ ਸੁਲਤਾਨਪੁਰ ਲੋਧੀ ਪੁਲਿਸ 'ਤੇ ਬੇਅਦਬੀਆਂ ਦੀਆਂ ਝਾੜੂ ਵਾਲੇ ਨੇ ਮੈਂ ਦੇਖ ਰਿਹਾ ਸੀ ਤਕਰੀਬਨ 100 ਬੇਅਦਬੀਆਂ ਪਿਛਲੇ 5 ਸਾਲਾਂ 'ਚ ਹੋਈਆਂ ਕਿਸੇ 'ਤੇ ਕੋਈ ਕਾਰਵਾਈ ਨਹੀਂ ਤੇ ਦੁੱਖ ਹੁੰਦਾ ਹੈ ਕਿ ਹਲੇ ਵੀ ਉਹ ਸਿਆਸਤ ਕਰ ਰਹੇ ਹਲੇ ਵੀ ਡਰਾਮਾ ਕਰ ਰਿਹਾ ਹੈ ਮੈਂ ਪੰਜਾਬ ਦੀ ਜਨਤਾ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਹੁਣ ਤਾਂ ਜਾਗ ਜਿਏ ਪਛਾਣੀ ਆਪਣੇ ਕੌਣ ਹੈ ਪਰਾਏ ਕੌਣ ਹੈ ਕਿਵੇਂ ਪੰਜਾਬ ਦੀ ਜਨਤਾ ਦੀ ਭਾਵਨਾ ਨੂੰ ਗੁੰਮਰਾਹ ਕਰਨ ਵਾਸਤੇ ਆ ਜੋ ਦੋਖੀ ਕਾਂਗਰਸ ਤੇ ਆਮ ਆਦਮੀ ਪਾਰਟੀ ਨੇ ਕਿਵੇਂ ਝੂਠ ਬੋਲ ਕੇ ਡਰਾਮਾ ਕਰਕੇ ਸਾਰਾ ਆ ਡਰਾਮਾ ਕੀਤਾ ਕੱਲੀ ਸੱਤਾ ਲੈਣ ਵਾਸਤੇ ਸਰਕਾਰ ਬਣਾਉਣ ਵਾਸਤੇ ਤੇ ਗੁਰੂ ਸਾਹਿਬ ਦੀ ਪਰਮਾਤਮਾ ਦੀ ਵੇਦਵੀ ਤੱਕ ਕਰਨ ਤੇ ਹਟੇ ਨਹੀਂ ਆਪ ਕਰਾਈਆਂ ਇਸ ਕਰਕੇ ਮੈਂ ਇੰਨਾ ਕਹਿਣਾ ਚਾਹਣਾ ਹੈ ਜੇ ਸੁਪਰੀਮ ਕੋਰਟ ਦੀ ਜਾਂ ਹਾਈ ਕੋਰਟ ਸਿਟਿੰਗ ਜੱਜ ਦੀ ਇਨਕੁਆਇਰੀ ਹੋ ਜੂਗੀ ਮੈਂ ਤੁਹਾਨੂੰ ਲਿਖ ਕੇ ਦੇ ਸਕਦਾ ਹਾਂ ਆ ਝਾੜੂ ਵਾਲਿਆਂ ਦਾ ਹੱਥ 100% ਹੋਣਾ ਹੈ ਆ ਬੇਅਦਬੀ ਪੰਜਾਬ ਚ ਕਰਨ ਤੇ ਸ਼ੁਰੂਆਤ ਚ ਸਾਰਾ ਇਹਨਾਂ ਨੇ ਪ੍ਰੋਗਰਾਮ ਹੋਣਾ ਹੈ ਕਿਉਂਕਿ ਇਨਾਂ ਦੀ ਸੋਚ ਹੈ ਇਨਾਂ ਦੀ ਸੋਚ ਰਹੀ ਹੈ ਕਿ ਕਿਸੇ ਹਾਲਤ 'ਚ ਅਸੀਂ ਸਰਕਾਰ ਬਣਾਉਣੀ ਹੈ ਤੇ ਇਸ ਕਿਸੇ ਹਾਲਤ ਵਾਸਤੇ ਕੁਝ ਵੀ ਕਰ ਸਕਦੇ ਆ। ਤੋਂ ਐਸ ਕਰਕੇ ਜੇ ਆ ਨਹੀਂ ਕਰਨਗੇ ਅਸੀਂ ਵੀ ਹਾਈ ਕੋਰਟ ਨੂੰ ਲਿਖਾਂਗੇ ਕਿ ਇਹ ਸਾਰੇ ਜਿਹੜੀ ਜੁਨੀਆਂ ਬੇਅਦਬੀਆਂ ਹੋਈ ਹੈ ਇੱਕ ਸਪੈਸ਼ਲ ਜੱਜ ਨੂੰ ਨਿਯੁਕਤ ਕੀਤਾ ਜਾਏ ਜਿਹੜੇ ਸਾਰੀ ਇਨਕੁਆਇਰੀ ਕੀਤੀ ਜਾਏ ਤੇ ਤੁਹਾਡੇ ਸਾਰਿਆਂ ਦੇ ਸਾਹਮਣੇ ਆ ਜਾਊਗਾ ਕਿ ਆ ਬੇਅਦਬੀਆਂ ਸ਼ੁਰੂਆਤ ਉਹਦੇ ਬਾਅਦ ਜਿਹੜੀ ਫਾਲੋਅ ਅਪ ਹੋਈ ਹੈ ਬੇਅਦਮੀ ਹੋਈ ਹੈ ਇਹਨਾਂ ਮਗਰ ਆ ਦਿੱਲੀ ਵਾਲੀ ਪਾਰਟੀ ਹੈ ਕਿਉਂਕਿ ਉਹ ਖੇਤਰੀ ਪਾਰਟੀ ਨੂੰ ਖਤਮ ਕਰਨ ਦੇ ਨਿਸ਼ਾਨਾ ਰੱਖ ਕੇ ਆ ਸਭ ਮੁੰਨਾਂ ਨੇ ਸ਼ੁਰੂ ਕੀਤਾ ਦੂਜੀ ਗੱਲ ਆ ਜਿਹੜੀ ਤੁਸੀਂ ਜਿਹੜਾ ਮੈਂ ਕੁਛ ਕਿਹਾ ਆ ਪ੍ਰਗਟ ਸਿੰਘ ਦੀ ਵੀਡੀਓ ਹੈ ਜਿਹੜਾ ਤੁਸੀਂ ਪਲੇ ਕਰੋਗੇ ਵਿਚਰੀਆ ਸਰਕਾਰਾਂ ਦੇ ਵਿੱਚ ਕਾਂਗਰਸ ਨੇ ਵੀ ਉਹਦੇ ਵਿੱਚ ਇੱਕ ਸਾਡੇ ਚ ਗਰੁੱਪ ਇਹ ਹੁੰਦਾ ਸੀ ਕਿ ਇਹ ਹੋਣੀ ਜ਼ਰੂਰ ਚਾਹੀਦੀ ਆ ਤੇ ਇੱਕ ਇਦਾਂ ਦਾ ਵੀ ਹੁੰਦਾ ਸੀਗਾ ਵੀ ਹਾਂ ਵੀ ਕੋਈ ਨਹੀਂ ਇਹਨੂੰ ਚੱਲਣ। ਰਿਅਲਿਟੀ ਇਹ ਹੈ। ਸਰ ਸਰ ਮੈਂ ਆ ਸਾਰਿਆਂ ਨੇ ਅਰਦਾਸ ਕਰਕੇ ਖੜੇ ਹੋਇਆ ਵੀ ਯਾਰ ਸੱਚ ਬੋਲਿਓ। ਬਹੁਤ ਆਨੇ ਸਾਰੇ ਇਹਦੇ ਤੇ ਪੋਲਿਟਿਕਸ ਕੀਤੀ ਆ ਪਿਛੜੀਆਂ ਸਰਕਾਰਾਂ ਦੇ ਵਿੱਚ ਕਾਂਗਰਸ ਨੇ ਵੀ ਉਹਦੇ ਵਿੱਚ ਇੱਕ ਸਾਡੇ ਚ ਗਰੁੱਪ ਇਹ ਹੁੰਦਾ ਸੀ ਕਿ ਇਹ ਹੋਣੀ ਜ਼ਰੂਰ ਚਾਹੀਦੀ ਆ। ਤੇ ਇੱਕ ਇਦਾਂ ਦਾ ਵੀ ਹੁੰਦਾ ਸੀਗਾ ਵੀ ਹਾਂ ਵੀ ਕੋਈ ਨਹੀਂ ਇਹਨੂੰ ਚੱਲਣ। ਰਿਅਲਿਟੀ ਇਹ ਹੈ। ਆ ਦੂਜੀ ਗੱਲ ਹੁਣ ਆ ਦੇਖੋ ਸੁਕੀਰਦਾ ਬਾ ਪੀਆ ਜੋ ਕੋਰਪ ਕਾਲਟੈਕਸ ਤੇ ਹੋਈ ਇਹਨੂੰ ਲੌਜੀਕਲ ਐਂਡ ਤੱਕ ਕੋਈ ਵੀ ਲੈ ਕੇ ਜਾਣ ਨੂੰ ਕਹਾ ਨਹੀਂ ਖੰਡਾਵਾ ਸਾਹਿਬ ਐਸਆਈਟੀਜ਼ ਬਣੀਆਂ ਮੇਰੇ ਖਿਆਲ ਅਕਿ ਜਿਹੜੀ ਐਸਆਈਟੀਜ਼ ਬਣੀਆਂ ਉਹਨਾਂ ਚ ਮੈਂ ਵੀ ਕਾਫੀ ਹੱਦ ਤੱਕ ਮੀਟਿੰਗਸ ਵਿੱਚ ਬੈਠਦਾ ਰਿਹਾ ਉਹ ਕਦੀ ਵੀ ਸੀਰੀਅਸ ਨਹੀਂ ਸੀ ਹੋਇਆ ਸੋ ਦੀ ਇਹ ਇਹ ਸੌਲ ਕੰਪਲੀਟਲੀ ਐਕਸਰਸਾਈਜ਼ ਇਸ ਇਨਕੀ ਐਕਸਰਸਾਈਜ਼ ਵੀ ਹੋ ਖਾਸ ਕਰਕੇ ਲੋਕਾਂ ਦੇ ਅੱਖਾਂ ਦੇ ਘੱਟਾ ਪਾਉਂਦੇ ਵਾਗਿਆ ਹੀ ਬੇਰਤੀਆ ਦੇ ਮੈਂ ਹੁਣ ਦੋਨਾਂ ਲੀਡਰ ਜਿਹੜੇ ਸੁਖੀ ਰੰਦਾਵਾ ਸਾਹਿਬ ਆ ਦੋਨੋਂ ਸਿੱਖ ਪਰਿਵਾਰ ਚ ਇਹਨਾਂ ਨੇ ਜਨਮ ਕੀਤਾ ਹੈ ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹਣਾ ਹੈ ਕਿ ਜਿਨ੍ਹਾਂ ਨੇ ਸਿਆਸਤ ਕੀਤੀ ਹੈ ਤੁਹਾਡੀ ਪਾਰਟੀ ਚ ਉਹਨਾਂ ਦਾ ਨਾਮ ਦੱਸੋ ਇਹਨਾਂ ਨੇ ਕਿਹਾ ਹੈ ਪ੍ਰਗਟ ਸਿੰਘ ਨੇ ਕਿਹਾ ਸੀ ਮੈਂ ਅਰਦਾਸ ਕਰਕੇ ਮੈਂ ਕਹਿਣਾ ਚਾਹਣਾ ਹੈ ਕਿ ਅਸੀਂ ਸਾਡੀ ਪਾਰਟੀ ਦੇ ਲੀਡਰਾਂ ਨੇ ਸਿਆਸਤ ਕੀਤੀ ਹੈ ਮੈਂ ਐਜ਼ ਪਾਰਟੀ ਪ੍ਰੈਜ਼ੀਡੈਂਟ ਖਾਲੀ ਦਲ ਤੇ ਪੰਜਾਬ ਦੀ ਜਨਤਾ ਚਾਹੁੰਦੀ ਹੈ ਕਿ ਥੋਡੀ ਸਰਕਾਰ ਵਿੱਚ ਕਿਹਨੇ ਕਿਹਨੇ ਨਾਂ ਲੈ ਕੇ ਦੱਸੋ ਕਿਹਨੇ ਕਿਹਨੇ ਸਿਆਸਤ ਕੀਤੀ ਹੈ ਉਵੇਂ ਸੁਖੀ ਰੰਦਾਵਾ ਨੂੰ ਨਾਂ ਲੈ ਕੇ ਦੱਸਣ ਦੀ ਲੋੜ ਹੈ ਕਿ ਉਹ ਦੱਸੇ ਕਿਹਨੇ ਕਿਹਨੇ ਕੀਤੀ ਹੈ ਜੇ ਨਹੀਂ ਦੱਸਦੇ ਇਹਦਾ ਮਤਲਬ ਉਸ ਹਰਕਤ ਵਿੱਚ ਆ ਆਪ ਹਿੱਸੇਦਾਰ ਹੈ ਦੇਖੋ ਮੈਂ ਫਿਰ ਵੀ ਬੇਨਤੀ ਕਰਨਾ ਚਾਹਣਾ ਹੈ ਬੇਅਦਬੀਆਂ ਹੁੰਦੇ ਕਿਤੇ ਵੀ ਸਿਆਸਤ ਨਹੀਂ ਹੋਣੀ ਚਾਹੀਦੀ ਹੈ ਤੇ ਸ਼ਰੋਮ ਨਹੀਂ ਇਹ ਅਕਾਲੀ ਦਲ ਮੈਂ ਐਸ ਪ੍ਰੈਜ਼ੀਡੈਂਟ ਕਹਿ ਰਹਿਆਂ ਜ਼ਿੰਦਗੀ ਭਰ ਕਿਤੇ ਵੀ ਸਿਆਸਤ ਅਸੀਂ ਇਹ ਜੇ ਕੰਮ ਨਾ ਕੀਤੀਆਂ ਨਾ ਕਰਾਂਗੇ ਅਸੀਂ ਪਹਿਲੇ ਦਿਨ ਤੋਂ ਲੱਗੇ ਸੀ ਦੁਸ਼ਮਣਾਂ ਨੂੰ ਦੋਸ਼ੀਆਂ ਨੂੰ ਫੜਨ ਵਾਸਤੇ ਆ ਇਹਨਾਂ ਨੇ ਰੁਕਿਆ ਆ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਜਿਹੜੇ ਦਾਦੂਵਾਲ ਵਰਗੇ ਜਾਣ ਕੇ ਆ ਸਾਰੇ ਨੂੰ ਪਤਾ ਸੀ ਸਾਰੇ ਪੋਰ ਖੁੱਲ ਜਾਣੇ ਸਾਰੇ ਕਿਸੇ ਬਿਆਂ ਨੂੰ ਭੇਜ ਦੋ ਕਿ ਇਹਨਾਂ ਤੋਂ ਕਰ ਦਿਓ ਇਹਨਾਂ ਦੇ ਹੱਥੋਂ ਕੱਢ ਦਿਓ ਸਾਡੇ ਕੋਲੇ ਇੱਕ ਦੋ ਕੇਸ ਰਹਿ ਗਏ ਸੀ ਇੱਕ ਮੋਗੇ ਦਾ ਇੱਕ ਮਲੇਰ ਕੋਟਲੇ ਵਾਲਾ ਆ ਜਿਹੜੀ ਮਲੇਰ ਕੋਟਲੇ ਆ ਜਿਹੜੀ ਜਿਹੜੀ ਹੈਗੀ ਇਨਵੈਸਟੀਗੇਸ਼ਨ ਅਸੀਂ ਆਪਣੇ ਕੋਲੇ ਸੀ ਦੋਨਾਂ 'ਚ ਅਸੀਂ ਕਨਵਿਕਸ਼ਨ ਕਰਾਤੀ ਹੈ ਜਿਹੜੇ ਸਾਥੋਂ ਲੈ ਕੇ ਗਏ ਸੀ ਸਾਰੇ ਕੇਸ ਅੱਜ ਰੁੱਲ ਰਹੇ ਆ ਤੇ ਕੋਈ ਦੋਸ਼ੀ ਸਾਰੇ ਬਾਹਰ ਅਸਲੀ ਦੋਸ਼ੇ ਨੂੰ ਫੜਿਆ ਨਹੀਂ ਕਿਉਂਕਿ ਆ ਸਾਰੀ ਸਿਆਸਤ ਸੀ ਇਸ ਕਰਕੇ ਮੈਂ ਪੰਜਾਬ ਦੀ ਜਨਤਾ ਨੂੰ ਫਿਰ ਤੋਂ ਬੇਨਤੀ ਕਰਦਾ ਹਾਂ ਪਛਾਣੀਏ ਆਪਣੀ ਕੌਣ ਹੈ ਪ੍ਰਾਇ ਕੌਣ ਹੈ ਜਿਹੜੀ ਪਾਰਟੀਆਂ ਗੁਰੂ ਸਾਹਿਬ ਦੀ ਬੇਅਦਬੀ ਵਾਲੇ ਮੁੱਦੇ ਤੇ ਵੀ ਸਿਆਸਤ ਕਰ ਸਕਦੀਆਂ ਆ ਉਹ ਪਾਰਟੀਆਂ ਨੂੰ ਪਾਰਟੀ ਰਹਿਣ ਦਾ ਕੋਈ ਹੱਕ ਨਹੀਂ ਕੋਈ ਸਵਾਲ ਜੇਕਰ ਜਿਹੜਾ ਕਮੇਟੀ ਹੈ ਉਹ ਜਿਹੜੀ ਆ ਤੁਹਾਡਾ ਇੰਟੈਲੀਜੈਂਸ ਵਿਡੀਓ ਸੀਪੀ ਆਫ ਗਵਰਨਮੈਂਟ ਤਾਂ ਕਿ ਉਹ ਦਾ ਹਿਸਾਲਾ ਦੇ ਵਿੱਚ ਤੁਸੀਂ ਨਾਮ ਤੁਸੀਂ ਕਹਿੰਦੇ ਹੋ ਪ੍ਰੀ ਬੇਦਬੀ ਕੀ ਪੋਸਟ ਤੁਹਾਡੀ ਸਰਕਾਰ ਦੇ ਵਿੱਚ ਜਦੋਂ ਬੇਦਬੀ ਹੋਈ ਮੈਂ ਤੁਹਾਨੂੰ ਜਦੋਂ ਬੇਦਬੀਆਂ ਹੋਈਆਂ ਅਸੀਂ ਇਮੀਡੀਏਟਲੀ ਅਸੀਂ ਐਕਸ਼ਨ ਤੇ ਆ ਗਏ ਤੁਸੀਂ ਦੇਖ ਲਿਆ ਉਦੋਂ ਜਾਂਦੇ ਹੋ ਕਿ ਸਾਰੀਆਂ ਸਰਤਾਂ ਨੂੰ ਰੋਕਣ ਲੱਗ ਗਏ ਆ ਕੈਪਟਨ ਅਮਰਿੰਦਰ ਸਿੰਘ ਝਾੜੂ ਵਾਲੇ ਆ ਦੇਖੋ ਸਾਰੇ ਰਾਸ਼ਟਰਪਤੀ ਤੋਂ ਲੈ ਕੇ ਗਵਰਨਰ ਤੋਂ ਲੈ ਕੇ ਸਾਰਨ ਕਹਿਣ ਲੱਗੇ ਕਿ ਜੀ ਅਸੀਂ ਪੰਜਾਬ ਸਰਕਾਰ ਦੀ ਇਨਵੈਸਟੀਗੇਸ਼ਨ ਨਹੀਂ ਕਰਨ ਦੇਣੀ ਸਾਨੂੰ ਸੀਬੀਆਈ ਦਿਓ ਅਸੀਂ ਸਾਰੇ ਲੋਕਾਂ ਦੀ ਭਾਵਨਾ ਸਾਨੂੰ ਪਤਾ ਸੀ ਕਿ ਆ ਇਹਨਾਂ ਨੇ ਹੁਣ ਡੀਰੇਲ ਕਰਨਾ ਹੈ ਪਰ ਜਦੋਂ ਸੜਕਾਂ ਰੋਕ ਲੀਆਂ ਸਾਰਾਂ ਅਸੀਂ ਸੀਬੀਆਈ ਨੂੰ ਦੇ ਦਿੱਤੀ ਤੇ ਸੀਬੀਆਈ ਨੇ ਦੇਖੋ ਕੀ ਕੀ ਕੀਤਾ ਜਿਹੜੀਆਂ ਦੋ ਸਾਡੇ ਕੋਲੇ ਅਸੀਂ ਆਪ ਰੱਖੀਆਂ ਦੋਨਾਂ ਕਨਵਿਕਸ਼ਨ ਕਰਾਤੀ ਅਸੀਂ ਅੱਛਾ ਜਿਹੜਾ ਤੁਹਾਡੇ ਕੋਲੇ ਕੋਰਪਸ ਮੈਂ ਤਾਂ ਕਹਿਣਾ ਸਾਨੂੰ ਇਨਵੈਸਟੀਗੇਸ਼ਨ ਕਰਨੀ ਨਹੀਂ ਦਿੱਤੀ ਤੇ ਮੈਂ ਅੱਜ ਵੀ ਕਹਿਣਾ ਜਿਹੜੇ ਉਸ ਟਾਈਮ ਜੇ ਆ ਸਾਰਾ ਡਰਾਮਾ ਨਾ ਹੁੰਦਾ ਜਿਹੜਾ ਇਹਨਾਂ ਨੇ ਕੀਤਾ ਸੀ ਆ ਦਾਦੂਵਾਲ ਨੇ ਕਾਂਗਰਸ ਨੇ ਰਲ ਕੇ ਕਿਉਂਕਿ ਇਹਨਾਂ ਦਾ ਸਾਰਾ ਏਮ ਕੀ ਸੀ ਉਹ ਤੋਂ ਦੋਸ਼ਿਆਂ ਨੂੰ ਫੰਡਦਾ ਨਹੀਂ ਸੀ ਇਹਨਾਂ ਦਾ ਏਮ ਸੀ ਕਿ ਸਰਕਾਰ ਨੂੰ ਬਦਨਾਮ ਕਰੋ ਜੀ ਇਹਨਾਂ ਨੇ ਬਸ ਗੁਰੂ ਦੀ ਪਦਵੀ ਕਰਾਤੀ ਇਹ ਕਰਾਤੀ ਇਹਨਾਂ ਦਾ ਪੂਰਾ ਏਜੰਡਾ ਉਹ ਕਰਕੇ ਸਾਰਾ ਕੁਝ ਇਹਨਾਂ ਨੇ ਡੇਰੇਲ ਕਰਤਾ ਸਾਡੀ ਸਰਕਾਰੋਂ ਵੀ ਮੈਂ ਸੱਚਾਈ ਨਾ ਕਹਿਣਾ ਆ ਅਸਲੀ ਦੋਸ਼ੀਆਂ ਨੂੰ ਅਸੀਂ ਲੈ ਕੇ ਆਵਾਂਗੇ ਅਸਲੀ ਦੋਸ਼ੀ ਤੇ ਜਿਨ੍ਹਾਂ ਨੇ ਸਾਜ਼ਿਸ਼ ਹਿੱਸਾ ਲਿੱਤਾ ਹੈ ਜਿਨ੍ਹਾਂ ਨੇ ਇਹ ਬੇਅਦਬੀਆਂ ਨੂੰ ਪੋਲਿਟਿਕਸ ਕੀਤਾ ਉਹਨਾਂ ਸਾਰਿਆਂ ਦੀ ਲਿਸਟ ਵੀ ਸਾਹਮਣੇ ਕਰਾਂਗੇ ਪਰ ਉਹ ਤੋਂ ਪਹਿਲੇ ਮੈਂ ਬੇਨਤੀ ਕਰਨਾ ਚਾਹਣਾ ਹੈ ਸੁਖੀ ਰੰਧਾਵਾ ਜੀ ਨੂੰ ਤੇ ਪ੍ਰਗਟ ਸਿੰਘ ਨੂੰ ਜੇ ਤੁਹਾਡੇ ਤੇ ਹਿੰਮਤ ਹੈ ਜੇ ਤੁਸੀਂ ਸੱਚੇ ਗੁਰੂ ਨੂੰ ਸਿੱਖੋ ਜੇ ਤੁਸੀਂ ਕਹਿੰਦੇ ਹੋ ਕਿ ਅਰਦਾਸ ਕਰਕੇ ਅਸੀਂ ਕਿਤੇ ਝੂਠ ਨਹੀਂ ਬੋਲਦੇ ਐਸਾ ਸਿੱਖ ਫਿਰ ਨਾ ਦੱਸੋ। ਭਰਾਂ ਜੀ ਤੁਸੀਂ ਕਹਿੰਦੇ ਬੇਅਦਬੀ ਦੀ ਬਾਤ ਸੀ ਹੁੰਦੀ ਹੈ 10 ਸਾਲ ਦੀ ਦਿੱਤੀ ਹੈ। ਛੋਟੀ ਸਰਕਾਰ ਕੋਲ ਜਦੋਂ ਬੇਅਦਬੀ ਹੁੰਦੀਆਂ ਰਵਾ ਪਿਆ ਧਰਨੇ ਲੱਗੇ ਮੁਜਾਰੇ ਹੋਈ ਛੜਕਾਂ ਰੁਈਆਂ ਜਦੋਂ ਬਾਅਦ ਚ ਬੇਅਦਬੀਆਂ ਫਿਰ ਕਿਉਂ ਨਹੀਂ ਕੁਝ ਹੋਇਆਗਾ? ਅਸੀਂ ਨਾਲ ਦੇ ਨਾਲੇ ਉਹਦੇ ਬਾਅਦ ਜਿੰਨੇ ਆਏ ਅਸੀਂ ਦੋਸ਼ੀ ਫੜ ਲਏ। ਅੰਮਰਸਰ ਜ਼ਿਲ੍ਹੇ ਛੋਈਆਂ ਉਦੋਂ ਜਾਂ ਸਾਰੇ ਦੋਸ਼ੀ ਫੜ ਲਏ ਸੀ। ਪਰ ਉਹ ਉਹ ਪ੍ਰੈਸ ਨੇ ਉਹ ਇਕੱਲਾ ਏਜੰਡਾ ਰੱਖਿਆ ਬਰਗਾੜੀ ਤੇ ਇਹਨਾਂ ਨੇ ਉਹਨੇ ਪੋਲਟਿਕਸ ਕਰਕੇ ਇਨਾ ਹਾਈਲਾਈਟ ਕੇ ਕਰਤਾ ਹਲੇ ਤੱਕ ਤੁਸੀਂ ਦੇਖ ਲਓ ਮੇਰੇ ਕੋਲ ਲਿਸਟ ਹੈ ਆਮੇਸ਼ ਦਾ ਤੁਸੀਂ ਤਰੀਕਾ ਦੇਖ ਲਓ ਕਿੰਨੀ ਲੰਬੀ ਲਿਸਟ ਹੈ ਕਿ ਹੁਣ ਜਦੋਂ ਬੇਦਬੀ ਹੁੰਦੀ ਹੈ ਮੈਂ ਇੱਕ ਹੋਰ ਸਵਾਲ ਪੁੱਛਣਾ ਚਾਹਣਾ ਹੁਣ ਬੇਦਬੀ ਹੁੰਦੀ ਹੈ ਕਿਤੇ ਕਾਂਗਰਸ ਦਾ ਕੋਈ ਬੰਦਾ ਉਸ ਜਾ ਕੇ ਜਗਾ ਜਾਂਦਾ ਜਿੱਥੇ ਬੇਦਬੀ ਹੁੰਦੀ ਹੈ ਕਿਤੇ ਝਾੜੂ ਵਾਲੇ ਜਾਂਦੇ ਆ ਕਿਤੇ ਜਿਹੜੇ ਬਾਬੇ ਆ ਦਾਦੂ ਵਾਲ ਵਰਗੇ ਕਿਤੇ ਗਏ ਆ ਅਬ ਮੋਹਰਨ ਸੌ ਬੇਦਬੀ ਹੋਈਆਂ ਨਹੀਂ ਗਏ ਕਿਉਂ ਨਹੀਂ ਗਏ ਕਿਉਂਕਿ ਸਾਰ 파ਟ ਆਫ 더 ਗੇਮ ਸੀ ਸਾਰੇ ਉਹਨਾਂ ਦਾ ਮਕਸਦ ਇੱਕੋ ਸੀ ਕਿ ਇਹ ਸ਼੍ਰੋਮਣੀ ਕਾਲੀ ਦਲ ਦੀ ਸਰਕਾਰ ਜੋ ਬਾਦਲ ਸਾਹਿਬ ਵੱਡੇ ਬੜੇ ਮਿਹਨਤ ਕਰਕੇ ਪੰਜਾਬ ਨੂੰ ਤਰੱਕੀ ਤੇ ਲੈ ਕੇ ਜਾ ਰਹੇ ਸੀ ਸੜਕਾਂ ਬਣੀਆਂ ਜਾਂਦੀਆਂ ਸੀ 에어ਪੋਰਟ ਬਣ ਜਾਂਦੇ ਸੀ ਥਰਮਲ ਪਲਾਂਟ ਬਣ ਜਾਂਦੇ ਸੀ ਤੁਸੀਂ ਦੇਖੋ ਸ਼ਹਿਰਾਂ ਵਿੱਚ ਡਿਵੈਲਪਮੈਂਟ ਪਿੰਡਾਂ ਵਿੱਚ ਡਿਵੈਲਪਮੈਂਟ ਆਹ ਤੂਫਾਨ ਨੂੰ ਰੋਕਣ ਵਾਸਤੇ ਡਿਵੈਲਪਮੈਂਟ ਤੂਫਾਨ ਰੋਕਣ ਵਾਸਤੇ ਉਹਨਾਂ ਕਿਹਾ ਲੱਗ ਜਾਓ ਵਿਧ ਵਿਕਰਮ ਆ ਇੱਕ ਸਿਸਟਮ ਕਰਕੇ ਇੱਕ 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 ਇਹ ਰੀਜIONAL ਪਾਰਟੀ ਗੁਰੂ ਨੂੰ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ ਨੂੰ ਦੇਖੋ ਉਹਨਾਂ ਨੇ ਬਦਨਾਮ ਕਰ ਦਿੱਤਾ ਕਿਹੜਿਆਂ ਨੇ ਜਿਹੜੇ ਗੁਰੂ ਘਰ ਨੂੰ ਢਾਉਣ ਵਾਲੇ ਐ ਜਿਹੜੇ ਬੇਅਦਬੀ ਕਰਨ ਵਾਲੇ ਮੈਂ ਹਰਮੰਦਰ ਸਾਹਿਬ ਤੁਸੀਂ ਦੇਖ ਲਓ ਦੇ ਅੰਦਰ ਬੇਅਦਬੀ ਹੋਈ ਤੁਸੀਂ ਉਹਦੀ ਇਨਕੁਆਇਰੀ ਅੱਜ ਤੱਕ ਨਹੀਂ ਹੋਈ ਆ ਸੁਲਤਾਨਪੁਰ ਲੋਧੀ ਇਹਨੇ ਭਗਵੰਤ ਮਾਨ ਨੇ ਪੁਲਿਸ ਪੇਸ਼ ਕੀਤੀ ਉੱਥੇ ਫੋ ਗੋਲੀਆਂ ਚਲਾਈਆਂ ਕੋਈ ਇਨਕੁਆਇਰੀ ਕੀਤੀ ਜਿੰਨੀਆਂ ਬੇਦਬੀ ਹੋਣੀ ਹੁੰਦੀ ਹੈ ਕੋਈ ਇਨਕੁਆਇਰੀ ਨਹੀਂ ਕਿਉਂਕਿ ਇੰਟਰਸਟ ਹੀ ਨਹੀਂ ਇਹਨਾਂ ਨੂੰ ਆਹ ਤਾਂ ਰੱਬ ਨੂੰ ਮੰਨਣ ਵਾਲੇ ਨਹੀਂ ਆਹ ਤਾਂ ਯੂਜ਼ ਕਰਨਾ ਚਾਹੁੰਦੇ ਐ ਕਿ ਸਾਡੀ ਕਿਵੇਂ ਨਾ ਕਿਵੇਂ ਸੱਤਾ ਆ ਜੇ ਪਰ ਪੰਜਾਬ ਦੀ ਜਨਤਾ ਹੁਣ ਸਮਝ ਗਈ ਹੈ ਤੇ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਜਿਨ੍ਹਾਂ ਨੂੰ ਹਲੇ ਵੀ ਸ਼ੱਕ ਹੈ ਅੱਜ ਇਹ ਆ ਸਾਰੀਆਂ ਚੀਜ਼ਾਂ ਫਿਰ ਤੋਂ ਸੁਣੋ ਕੀ ਪਰਗਟ ਸਿੰਘ ਨੇ ਕਿਹਾ ਕੀ ਇਹਨੇ ਡਾਕਟਰ ਸੁਖੀਰਦਾਵ ਨੇ ਕਿਹਾ ਕੀ ਆ ਝਾੜੂ ਵਾਲੇ ਨੇ ਕੀਤਾ ਆ ਜਿਹੜਾ ਮਲੇਰ ਕੋਟਲੇ ਬੇਅਦਬੀ ਦੇ ਅੰਦਰ ਆਪਣੀ ਐਮਐਲਏ ਜਿਹੜਾ ਕਨਵਿਕਟਡ ਹੈ ਤੁਸੀਂ ਇਹ ਤੋਂ ਵੱਧ ਕੀ ਹੋ ਸਕਦਾ ਕਿ 30 ਤਰੀਕ ਨੂੰ ਕਨਵਿਕਸ਼ਨ ਹੈ ਸੈਸ਼ਨ ਜੱਜ ਕਹਿ ਦਿੰਦਾ ਕਿ ਇਹਨੂੰ ਕਨਵਿਟ ਕੀਤਾ ਜਾਂ ਸਜ਼ਾ ਦਿੱਤੀ ਜਾਂਦੀ ਹੈ ਕਿ ਇਹਨੇ ਗੁਰਾਂ ਸ਼੍ਰੀ ਦੀ ਬੇਅਦਬੀ ਕੀਤੀ ਹੈ ਤੇ 15 ਦਿਨ ਬਾਅਦ ਉਹਨੂੰ ਐਮਐਲਏ ਦੀ ਟਿਕਟ ਦਿੱਤੀ ਜਾਂਦੀ ਹੈ ਤੇ 20 ਦਿਨ ਪਹਿਲੇ ਕੋਈ ਸ਼ਬਦ ਪੈ ਗਿਆ ਸੀ ਕਿ ਹੁਣ ਅੰਦਰ ਜਾਊਗਾ ਤੇ ਤੁਸੀਂ ਸਰਕਾਰ ਤੋਂ ਕੇਸ ਫਿਰ ਰੋ ਕਰ ਰਹੇ ਹੋ ਇਹ ਤੋਂ ਵੱਧ ਪ੍ਰੂਫ ਕੀ ਹੈ ਮੈਂ ਕੋਈ ਮੈਂ ਫਰਕ ਨਹੀਂ ਆਇਆ ਯਾਰ ਮੈਂ ਮੈਂ ਤੁਹਾਨੂੰ ਮੈਂ ਇਕਲ ਸੋ ਮੈਂ ਇਕਲ ਕਰਨਾ ਚਾਹਣਾ ਹੈ ਇੱਕ ਮਿੰਟ ਇੱਕ ਮਿੰਟ ਆਪਾਂ ਗੱਲ ਕਰਨੀ ਹੈ ਬੀਐਪੀ ਦੀ ਸੋ ਆਪਾਂ ਉਸ ਟਾਪਿਕ ਤੇ ਰਹੀ ਹੈ ਥੈਂਕ ਯੂ ਥੈਂਕ ਯੂ ਆਪਾਂ ਕਿਸੇ ਹੋਰ ਨਾਲ ਜਾਂ ਮੇਰੇ ਕੋਲੇ ਆ ਜਾਓ ਇੰਟਰੋਡਿਊਸ ਕਰ ਲੈਂਗੇ